ਪਾਤਸ਼ਾਹ ਮਹਾਰਾਜ ਜੀਆਂ ਦੀ ਪਾਵਨ ਹਜ਼ੂਰੀ ਅੰਦਰ ਸੁਭਾਏਮਾਨ ਸਨਮਾਨਯੋਗ ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਜੀ ਵਡਭਾਗੀ ਹੋ, ਸੰਧਿਆ ਵੇਲੇ ਦੇ ਦੀਵਾਨਾਂ ਦੀ ਹਾਜ਼ਰੀ ਭਰ ਰਹੇ ਹੋ। ਅੱਜ ਦੇ ਵਿਸ਼ੇਸ਼ ਦੀਵਾਨ ਤੀਸਰੇ ਗੁਰਦੇਵ ਧੰਨ ਸ਼੍ਰੀ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੇ ਚਾਰ ਸੌ ਪੰਜਾਹ ਸਾਲਾ ਜੋਤੀ ਜੋਤ ਦਿਵਸ ਨੂੰ ਮਨਾ ਰਹੇ ਹੋ। ਧੰਨ ਗੁਰੂ ਅਮਰਦਾਸ ਸਾਹਿਬ ਜੀ ਦੀ ਬਾਬਤ ਭੱਟ ਜਾਲਪ ਜੀ ਵੀ ਬਚਨ ਕਰਦੇ ਨੇ, ਕਹਿੰਦੇ ਗੁਰੂ ਅਮਰਦਾਸ ਸਾਹਿਬ ਜੀ ਨੂੰ ਪਰਸਣਾ ਕਰੋ। ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਜੀ ਪੂਰੀ ਪ੍ਰਿਥਵੀ ਦੇ ਪਾਪ ਕੱਟਣ ਵਾਲੇ ਨੇ। ਗੁਰੂ ਅਮਰਦਾਸ ਸਾਹਿਬ ਜੀ ਨੂੰ ਜਿਨ੍ਹਾਂ ਨੇ ਪਰਸਿਆ ਹੈ, ਉਹਨਾਂ ਨੂੰ ਸਿੱਧੀਆਂ ਲੋਚਦੀਆਂ ਨੇ। ਗੁਰੂ ਅਮਰਦਾਸ ਸਾਹਿਬ ਜੀ ਨੂੰ ਜਿਨ੍ਹਾਂ ਨੇ ਪਰਸਿਆ, ਉਹਨਾਂ ਦਾ ਧਿਆਨ ਲੱਗਿਆ, ਉਹਨਾਂ ਦੀ ਭਟਕਣਾ ਮੁੱਕ ਗਈ। ਗੁਰੂ ਅਮਰਦਾਸ ਸਾਹਿਬ ਜੀ ਨੂੰ ਜਿਨ੍ਹਾਂ ਨੇ ਪਰਸਿਆ ਹੈ, ਭੱਟ ਜੀ ਕਹਿੰਦੇ ਉਹਨਾਂ ਦੇ ਅੰਦਰੋਂ ਭੈ ਖਤਮ ਹੋ ਗਏ, ਨਿਰਭੈ ਦੀ ਪ੍ਰਾਪਤੀ ਹੋ ਗਈ। ਗੁਰੂ ਅਮਰਦਾਸ ਸਾਹਿਬ ਜੀ ਨੂੰ ਜਿਨ੍ਹਾਂ ਨੇ ਪਰਸਿਆ ਹੈ, ਉਹਨਾਂ ਨੂੰ ਕਿਸੇ ਹੋਰ ਅੱਗੇ ਭਟਕਣ ਦੀ ਲੋੜ ਨਹੀਂ ਪਈ। ਭੱਟ ਜੀ ਕਹਿੰਦੇ, ਐ ਭਾਈ, ਤੁਸੀਂ ਗੁਰੂ ਅਮਰਦਾਸ ਸਾਹਿਬ ਜੀ ਨੂੰ ਡਿਠਣਾ ਕਰੋ, ਜਿਨ੍ਹਾਂ ਨੇ ਡਿਠਿਆ ਐਸਾ ਕੋਈ ਫਲ ਨਹੀਂ ਜਿਹੜਾ ਉਹਨਾਂ ਨੂੰ ਪ੍ਰਾਪਤ ਨਾ ਹੋਇਆ ਹੋਵੇ, ਜੋ ਉਹਨਾਂ ਨੇ ਮੰਗਿਆ। ਕਹਿੰਦੇ ਗੁਰੂ ਅਮਰਦਾਸ ਪਰਸੀਐ ਪਹੁ ਪਾਤਿਕ ਬਿਨਾਸੈ, ਗੁਰ ਅਮਰਦਾਸ ਪਰਸੀਐ ਸਿੱਧ ਸਾਧਿਕ ਆਸਾਸੈ। ਗੁਰ ਅਮਰਦਾਸ ਪਰਸੀਐ ਧਿਆਨ ਲਹੀਐ ਪਹੁ ਮੁਖੈ, ਗੁਰ ਅਮਰਦਾਸ ਪਰਸੀਐ ਅਪਉ ਲੱਭੈ ਗੋ ਚੁਕੈ। ਇੱਕ ਤੋਂ ਦੁੱਗਣ ਤੋ ਰਹੈ, ਜਾਸ ਨ ਮੰਤਰ ਮਾਨਵੈ ਲਹੈ। ਜਲਪਾ ਪਦਾਰਥ ਇਤੜੇ ਗੁਰ ਅਮਰਦਾਸ ਡਿਠੈ ਮਿਲੈ। ਧੰਨ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਜੀ, ਜਿਨ੍ਹਾਂ ਦੀ ਆਮਦ ਗੋਇੰਦਵਾਲ ਬਾਸਰ ਕੇ ਨਗਰ ਸਤਿਗੁਰੂ ਜੀ ਦੀ ਆਮਦ ਚੌਦਾਂ ਸੌ ਉਣਾਸੀ ਨੂੰ ਬਾਬਾ ਤੇਜ ਭਾਨ ਜੀ ਦੇ ਘਰ ਮਾਤਾ ਲਖਮੀ ਜੀ ਦੀ ਲక్ష్ਮੀ ਜੀ ਦੀ ਕੁੱਖੋਂ ਹੋਣਾ ਹੋਈ। ਸਤਿਗੁਰੂ ਜੀ ਦਾ ਜੋ ਬਚ-, ਬਚਪਨ ਤੋਂ ਹੀ ਜਿਹੜਾ ਸੁਭਾਅ ਸੀ, ਧਾਰਮਿਕ ਬਿਰਤੀ ਵਾਲਾ ਸੀ। ਕਈ ਵਾਰ ਰਸਤਾ ਸਹੀ ਨਹੀਂ ਹੁੰਦਾ ਪਰ ਮਨਸ਼ਾ ਸਹੀ ਹੁੰਦੀ ਹੈ। ਮਹਾਰਾਜ ਦੀ ਜਿਹੜੀ ਮਨਸ਼ਾ ਸੀ, ਤੜਫ ਸੀ, ਉਸ ਇੱਕ ਪਿਆਰੇ ਪ੍ਰੀਤਮ ਵਾਹਿਗੁਰੂ ਨੂੰ ਮਿਲਣ ਦੀ ਸੀ। ਉਸ ਦੇ ਲਈ ਭਾਵੇਂ ਗੰਗਾ ਦਾ ਇਸ਼ਨਾਨ ਕਰਨਾ, ਸ਼ੋੜਸ ਮੰਤਰ ਦਾ ਜਾਪ ਕਰਨਾ, ਵੀਹ ਵਾਰ ਗੰਗਾ ਦਾ ਇਸ਼ਨਾਨ ਵੀ ਕੀਤਾ, ਪਰ ਇੱਕ ਮਹਾਤਮਾ, ਸਮਾਂ ਸੀਮਤ, ਆਪਾਂ ਸਿਰਫ ਸੰਖੇਪ ਚ ਮਹਾਰਾਜ ਦੇ ਜੀਵਨ ਨੂੰ ਵਾਚਾਂਗੇ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੂੰ ਇੱਕ ਮਹਾਤਮਾ ਸਾਧੂ ਮਿਲਿਆ, ਜਿਹਨੇ ਪੁੱਛਿਆ ਵੀ ਤੁਹਾਡਾ ਗੁਰੂ ਕੌਣ? ਮਹਾਰਾਜ ਕਹਿੰਦੇ ਗੁਰੂ ਤਾਂ ਅਜੇ ਧਾਰਨ ਹੀ ਨਹੀਂ ਕੀਤਾ ਹੈ। ਉਸ ਸਾਧੂ, ਉਸ ਮਹਾਤਮਾ ਨੇ ਕਿਹਾ ਵੀ ਮੇਰਾ ਜਨਮ ਭ੍ਰਿਸ਼ਟ ਹੋ ਗਿਆ, ਵੀ ਮੈਂ ਨਿਗੁਰੇ ਦੀ ਸੰਗਤ ਕਰ ਲਈ। ਮਹਾਰਾਜ ਤਾਂ ਕਹਿੰਦੇ ਨਿਗੁਰੇ ਦਾ ਨਾਮ ਵੀ ਬੁਰਾ ਹੈ, ਗੁਰੂ ਤੋਂ ਹੀਣਾ ਜਿਹੜਾ ਹੈ। ਗੁਰ ਬਿਨ ਘੋਰ ਅੰਧਾਰ, ਗੁਰ ਬਿਨ ਸਮਝ ਨਾ ਆਵੇ। ਫਿਰ ਉਸ ਤੋਂ ਬਾਅਦ ਜਿਹੜੀ ਤੜਫ ਪੈਦਾ ਹੋਈ ਹੈ ਉਹ ਗੁਰੂ ਦੇ ਮਿਲਾਪ ਦੀ ਹੋਈ ਹੈ। ਗੁਰੂ ਦਾ ਮਿਲਾਪ ਕਿਵੇਂ ਹੁੰਦਾ ਹੈ? ਗੁਰੂ ਦਾ ਮਿਲਾਪ ਹੁੰਦਾ ਹੈ ਸ਼ਬਦ ਦੁਆਰਾ। ਬੀਬੀ ਅਮਰੋ ਜੀ ਗੁਰੂ ਅੰਗਦ ਦੇਵ ਸਾਹਿਬ ਜੀ ਦੀ ਸੁਪੁੱਤਰੀ, ਜੋ ਕਿ ਬਾਬਾ ਅਮਰਦਾਸ ਜੀ ਦੇ ਭਤੀਜੇ ਨਾਲ ਵਿਆਹੀ ਹੋਈ ਹੈ, ਉਹ ਜਦੋਂ ਅੰਮ੍ਰਿਤ ਵੇਲੇ ਉੱਠਦੇ ਤੇ ਬਾਣੀ ਪੜ੍ਹਦੇ ਨੇ। ਅੱਜ ਜਦੋਂ ਦਹੀਂ ਰਿੜਕਣ ਲੱਗੇ ਹਨ ਤੇ ਸ਼ਬਦ ਪੜ੍ਹਿਆ ਮਾਰੂ ਮਹੱਲਾ ਪਹਿਲਾ, ਮਾਰੂ ਰਾਗ ਦੇ ਅੰਦਰ ਸ਼ਬਦ ਸੀ, ਕਰਨੀ ਕਾਗਦ ਮਨ ਮਸਵਾਣੀ, ਬੁਰਾ ਭਲਾ ਦੋਇ ਲੇਖ ਪਏ, ਜਿਉ ਜਿਉ ਕਿਰਤ ਚਲਾਏ ਤਿਉ ਚਲੀਐ, ਤਉ ਗੁਣ ਨਾਹੀ ਅੰਤ ਹਰੇ। ਚਿਤ ਚੇਤਸ ਕੀ ਨਹੀਂ ਬਾਵਰਿਆ, ਹਰ ਬਿਸਰਤ ਤੇਰੇ ਗੁਣ ਗਲਿਆ। ਰਹਾਉ। ਜਾਲੀ ਰੈਨ ਜਾਲ ਦਿਵ ਹੋਆ, ਜੇਤੀ ਘੜੀ ਫਾਹੀ ਤੇਤੀ, ਰਸ ਰਸ ਚੋਗ ਚੁਗੈ ਨਿਤ ਫਾਸੇ, ਸੂਟਸ ਮੂੜੇ ਕਵਨ ਗੁਣੀ। ਕਾਇਆ ਆਰਣ ਮਨ ਵਿੱਚ ਲੋਹਾ, ਪੰਚ ਅਗਨ ਤਿਤ ਲਾਗ ਰਹੀ, ਕੋਇਲੇ ਪਾਪ ਪੜੇ ਤਿਸ ਉਪਰ, ਮਨ ਜਲਿਆ ਸੰਨੀ ਚਿਤ ਭਈ।
ਭਇਆ ਮਨੂਰ ਕੰਚਨ ਫਿਰ ਹੋਵੈ, ਜੇ ਗੁਰ ਮਿਲੈ ਤਨੇਹਾ। ਏਕ ਨਾਮ ਅੰਮ੍ਰਿਤ ਉਹ ਦੇਵੈ, ਤੋ ਨਾਨਕ ਤ੍ਰਿਸ਼ਟਸ ਦੇਹਾ। ਇਹ ਸ਼ਬਦ ਬਾਬਾ ਅਮਰਦਾਸ ਜੀ ਨੇ ਬੀਬੀ ਅਮਰੋ ਜੀ ਪਾਸੋਂ ਸੁਣਿਆ ਤੇ ਕਿਹਾ, ਧੀਏ ਬੱਚੀਏ, ਜਿਹੜਾ ਸ਼ਬਦ ਪੜ੍ਹਿਆ ਏ ਫੇਰ ਪੜ੍ਹ। ਉਸ ਸ਼ਬਦ ਨੂੰ ਬਾਬਾ ਅਮਰਦਾਸ ਜੀ ਬਾਰ-ਬਾਰ ਸੁਣ ਰਹੇ ਨੇ, ਬੀਬੀ ਅਮਰੋ ਜੀ ਪੜ੍ਹਦੇ ਪਏ ਨੇ ਤੇ ਮਹਾਰਾਜ ਕਹਿੰਦੇ ਇਹ ਮੈਨੂੰ ਇੰਜ ਲੱਗਦਾ ਵੀ ਜਿਵੇਂ ਸ਼ਬਦ ਮੇਰੇ ਲਈ ਉਚਾਰਨ ਕੀਤਾ ਹੋਵੇ ਆਪਣੀ ਹਾਲਤ ਤੇ, ਕਿਉਂਕਿ ਕਹਿੰਦੇ ਵੀ ਜਿਵੇਂ ਉਹ ਗਲਿਆ ਸੜਿਆ ਲੋਹਾ ਜਿਹੜਾ ਕਿਸੇ ਕੰਮ ਦਾ ਨਹੀਂ ਰਹਿੰਦਾ, ਕਹਿਣ ਲੱਗੇ ਵੀ ਗੁਰੂ ਤੋਂ ਬਿਨਾਂ ਮੇਰੇ ਅੰਦਰ ਦੀ ਹਾਲਤ ਇਹ ਹੋ ਚੁੱਕੀ ਹੈ, ਜਿਵੇਂ ਭੱਠੀ ਦੇ ਵਿੱਚ ਉਹ ਸੜ ਰਿਹਾ ਹੈ, ਉਹਨੂੰ ਪਾਪਾਂ ਦੇ ਕੋਲੇ ਭਾਵ ਕਹਿ ਲਈਏ ਪੈ ਰਹੇ ਨੇ, ਚਿੰਤਾ ਦੀ ਸੰਨੀ ਨੇ ਹੋਰ ਸਾੜਿਆ ਰਿਹਾ ਹੈ। ਮੇਰੇ ਮਨ ਦੀ ਹਾਲਤ ਵੀ ਬਸ ਇਹੀ ਹੋਈ ਹੈ। ਕਹਿੰਦੇ ਇਹ ਮਨ ਕੰਚਨ ਤਾਂ ਹੋਏਗਾ ਜੇ ਗੁਰੂ ਦਾ ਮਿਲਾਪ ਹੋਏਗਾ। ਗੁਰੂ ਦਾ ਮਿਲਾਪ ਫਿਰ ਸਾਡਾ ਇਤਿਹਾਸ ਕਹਿੰਦਾ ਵੀ ਬਾਬਾ ਅਮਰਦਾਸ ਜੀ ਸੱਠ ਸਾਲ ਦੀ ਉਮਰ ਹੈ ਉਦੋਂ, ਜਦੋਂ ਗੁਰੂ ਅੰਗਦ ਦੇਵ ਸਾਹਿਬ ਜੀ ਦੀ ਸ਼ਰਨ ਵਿੱਚ ਆਏ ਨੇ। ਜਦੋਂ ਮਹਾਰਾਜ ਨੂੰ ਮਿਲੇ, ਮਿਲਿਆ ਪਹਿਲਾਂ ਵੀ ਸਨ, ਪਰ ਅੱਜ ਜਿਹੜਾ ਮਿਲਾਪ ਸੀ, ਅੱਜ ਸਿੱਖ ਤੇ ਗੁਰੂ ਦਾ ਮਿਲਾਪ ਸੀ। ਪਹਿਲਾਂ ਕੁੜਮਾਚਾਰੀ ਦਾ ਮਿਲਾਪ ਹੁੰਦਾ ਸੀ, ਰਿਸ਼ਤੇਦਾਰੀ, ਅੱਜ ਮਿਲਾਪ ਸੀ। ਜਦੋਂ ਗੁਰੂ ਅੰਗਦ ਦੇਵ ਸਾਹਿਬ ਜੀ ਨੇ ਮਹਾਰਾਜ ਨੇ ਆਪਣੇ ਮੋਢੇ ਤੋਂ ਕੰਬਲੀ ਉਤਾਰੀ ਤੇ ਆਪਣੀਆਂ ਬਾਹਾਂ ਫੁਲਾਈਆਂ ਵੀ ਗਲਵੱਕੜੀ ਪਾ ਕੇ ਮਿਲਦੇ ਆ ਵੀ ਕੁੜਮ ਆਏ ਹਨ। ਤੇ ਕਹਿੰਦੇ ਉਸ ਵੇਲੇ ਬਾਬਾ ਅਮਰਦਾਸ ਜੀ ਗੁਰੂ ਅੰਗਦ ਦੇਵ ਸਾਹਿਬ ਦੇ ਚਰਨਾਂ ਵਿੱਚ ਆਪਣਾ ਸੀਸ ਰੱਖਿਆ ਤੇ ਕਹਿਣ ਲੱਗੇ, ਮਹਾਰਾਜ ਕੁੜਮਾਚਾਰੀ ਕਰਕੇ ਨਹੀਂ, ਕਿਰਪਾ ਕਰੋ ਆਪਣਾ ਸੇਵਕ ਬਣਾ ਲਓ, ਮੈਂ ਤੁਹਾਡਾ ਸੇਵਕ ਬਣ ਆਇਆ ਹਾਂ। ਤੇ ਕਹਿਣ ਲੱਗੇ ਵੀ ਮਹਾਰਾਜ ਨੇ, ਬਾਬਾ ਅਮਰਦਾਸ ਜੀ ਨੇ ਮੰਗ ਕੇ ਸੇਵਾ ਲਈ ਹੈ। ਅਸੀਂ ਮੰਗਦੇ ਬੜਾ ਕੁਛ ਹਾਂ, ਪਰ ਸੇਵਾ ਨਹੀਂ ਮੰਗ ਰਹੇ। ਮਹਾਰਾਜ ਤਾਂ ਕਹਿੰਦੇ ਸੇਵਾ ਥੋਰੀ ਮੰਗਨ ਬਹੁਤਾ, ਸੇਵਾ ਸਾਡੀ ਹੈ ਹੀ ਨਹੀਂ, ਮੰਗਣਾ ਹੀ ਮੰਗਣਾ ਹੈ।
ਬਾਬਾ ਅਮਰਦਾਸ ਜੀ, ਜਿਨ੍ਹਾਂ ਦਾ ਆਪਾਂ ਸਾਢੇ ਚਾਰ ਸੌ ਸਾਲਾ ਜੋਤੀ ਜੋਤ ਦਿਵਸ ਮਨਾ ਰਹੇ ਹਾਂ, ਬਾਬਾ ਅਮਰਦਾਸ ਜੀ ਨੇ ਮੰਗ ਕੇ ਗੁਰੂ ਅੰਗਦ ਦੇਵ ਸਾਹਿਬ ਜੀ ਤੋਂ ਸੇਵਾ ਲਈ। ਕਹਿਣ ਲੱਗੇ, ਮਹਾਰਾਜ ਮੈਨੂੰ ਸੇਵਾ ਬਖਸ਼ੋ, ਮੈਂ ਸੇਵਾ ਕਰ ਸਕਾਂ। ਸੱਠ ਸਾਲ ਦੀ ਉਮਰ ਵਿੱਚ, ਜਿਸ ਉਮਰ ਵਿੱਚ ਆਪਾਂ ਕਹਿ ਦਈਏ ਵੀ ਹੁਣ ਆਰਾਮ ਕਰਨ ਦਾ ਸਮਾਂ ਹੈ, ਆਪਾਂ ਘਰ ਦੇ ਬਜ਼ੁਰਗਾਂ ਨੂੰ ਵੀ ਕਹਿ ਦਿੰਦੇ ਹਾਂ ਵੀ ਤੁਸੀਂ ਆਰਾਮ ਨਾਲ ਬੈਠ ਜਿਆ ਕਰੋ, ਉਸ ਉਮਰ ਵਿੱਚ ਮਹਾਰਾਜ ਨੇ ਸੇਵਾ ਕਰ ਲਈ ਜੀ। ਸਤਿਗੁਰੂ ਜੀ ਅੱਧੀ ਰਾਤ ਨੂੰ ਉੱਠਦੇ ਨੇ, ਆਪਣੇ ਸੀਸ ਤੇ ਗਾਗਰ ਚੁੱਕਦੇ ਨੇ ਤੇ ਬਿਆਸਾ ਦਰਿਆ ਤੋਂ ਭਰ ਕੇ ਲਿਆਉਂਦੇ ਹਨ। ਆਪ ਇਸ਼ਨਾਨ ਕਰਨਾ, ਫਿਰ ਗੁਰੂ ਅੰਗਦ ਦੇਵ ਸਾਹਿਬ ਪਾਤਸ਼ਾਹ ਨੂੰ ਇਸ਼ਨਾਨ ਕਰਾਉਣਾ, ਰੋਜ਼ ਦਾ ਕਰਮ, ਰੋਜ਼ ਇਹ ਸੇਵਾ ਇੱਕ ਦਿਨ ਨਹੀਂ ਜੀ, ਬਾਰਾਂ ਸਾਲ ਸੇਵਾ ਕੀਤੀ। ਬਾਰਾਂ ਸਾਲਾਂ ਵਿੱਚ ਐਸਾ ਕੋਈ ਦਿਨ ਨਹੀਂ ਸੀ ਵੀ ਜਿੱਦਣ ਵਿਘਨ ਪਿਆ ਹੋਵੇ ਜਾਂ ਜਿੱਦਣ ਸੇਵਾ ਨਾ ਹੋਈ ਹੋਵੇ। ਬਾਰਾਂ ਸਾਲ ਵਿੱਚ ਤੁਸੀਂ ਦੇਖੋ ਵੀ ਹਨੇਰੀਆਂ ਵੀ ਆਉਂਦੇ ਨੇ, ਮੀਂਹ ਝੱਖੜ ਵੀ ਆਉਂਦੇ ਨੇ, ਸਰਦੀ ਦਾ ਮੌਸਮ ਵੀ ਆਉਂਦਾ, ਗਰਮੀ ਦਾ ਮੌਸਮ ਵੀ ਆਉਂਦਾ ਹੈ। ਬਾਰਾਂ ਸਾਲਾਂ ਵਿੱਚ ਅਣਥੱਕ ਸੇਵਾ ਕੀਤੀ। ਇੱਥੋਂ ਤੱਕ ਬੋਲ ਕਬੋਲ ਜਿਹੜੇ ਸੀ ਉਹ ਵੀ ਬਾਬਾ ਅਮਰਦਾਸ ਜੀ ਨੇ ਸਹਾਰੇ। ਅਸੀਂ ਤਾਂ ਕਿਸੇ ਦਾ ਇੱਕ ਕਬੋਲ ਨਹੀਂ ਸਹਾਰ ਸਕਦੇ, ਸਾਨੂੰ ਤਾਂ ਉਹ ਬੰਦਾ ਰੜਕਣ ਲੱਗ ਜਾਂਦਾ ਹੈ ਜੇ ਕੋਈ ਸਾਨੂੰ ਇਸ ਤਰ੍ਹਾਂ ਦੀ ਗੱਲ ਕਹਿ ਦੇਵੇ। ਬਾਬਾ ਅਮਰਦਾਸ ਜੀ ਨੂੰ ਇੱਥੋਂ ਤੱਕ ਲੋਕਾਂ ਨੇ ਕਿਹਾ ਵੀ ਕੁੜਮਾਂ ਦਾ ਪਾਣੀ ਢੋਂਦਾ ਹੈ, ਇੱਥੋਂ ਤੱਕ ਕਿਹਾ ਅੰਦਰੋਂ ਨਿਥਾਵਾ ਹੈ। ਤੇ ਮਹਾਰਾਜ ਜਵਾਬ ਦਿੰਦੇ ਸਨ, ਕਹਿੰਦੇ ਭਾਈ ਨਿਥਾਵਾ ਉਦੋਂ ਸੀ ਜਦੋਂ ਗੁਰੂ ਨਹੀਂ ਸੀ ਮਿਲਿਆ, ਹੁਣ ਮੈਨੂੰ ਨਿਥਾਵਾ ਨਾ ਕਹੋ, ਹੁਣ ਤਾਂ ਮੈਨੂੰ ਗੁਰੂ ਮਿਲ ਗਿਆ, ਹੁਣ ਮੈਂ ਨਿਥਾਵਾ ਨਹੀਂ ਹਾਂ। ਬੋਲ ਕਬੋਲ ਸਹਾਰਦਿਆਂ ਆਇਆਂ ਸੇਵਾ ਕੀਤੀ ਤੇ ਕਹਿਣ ਲੱਗੇ ਮਹਾਰਾਜ ਜੀ ਬਹੱਤਰ ਸਾਲ ਦੀ ਉਮਰ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਜੀ ਗੁਰਤਾ ਗੱਦੀ ਤੇ ਬਿਰਾਜਮਾਨ ਹੁੰਦੇ ਨੇ। ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਨੇ।